ਇਹ ਬਰਵਾਲਾ ਰੋਡ ਦੀ ਜਿਹੜੀ ਤੁਸੀਂ ਫੋਟੋ ਦੇਖ ਰਹੇ ਆ, ਜਿੱਥੇ ਕਿ ਇੱਕ ਟੈਂਪੂ ਉਲਟਿਆ ਤੇ ਜਿਹੜੀਆਂ ਸਵਾਰੀਆਂ ਨੂੰ ਕਾਫੀ ਸੱਟਾਂ ਵੱਜੀਆਂ। ਇਸ ਸੜਕ ਦਾ ਹਾਲ ਇਹ ਅੱਜ ਨਹੀਂ ਹੋਇਆ, ਸ਼ਾਇਦ ਪਿਛਲੇ ਦੋ ਤਿੰਨ ਸਾਲਾਂ ਤੋਂ ਇਸ ਸੜਕ ਦਾ ਇਹੀ ਹਾਲ ਆ ਅਤੇ ਬਰਸਾਤ ਦੇ ਦਿਨਾਂ 'ਚ ਤਾਂ ਹੋਰ ਵੀ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਹੈ, ਕਿਉਂਕਿ ਪਾਣੀ ਖੜ੍ਹਾ ਹੋਣ ਕਾਰਨ ਖੱਡੇ ਜਿਹੜੇ ਦਿਖਾਈ ਨਹੀਂ ਦਿੰਦੇ। ਅਤੇ ਇਸ ਸੜਕ 'ਤੇ ਦੋ ਮੌਤਾਂ ਵੀ ਹੋ ਚੁੱਕੀਆਂ ਪਹਿਲਾਂ ਇਹਨਾਂ ਖੱਡਿਆਂ 'ਚ ਡਿੱਗਣ ਕਾਰਨ, ਐਕਸੀਡੈਂਟ ਕਾਰਨ। ਪਰ ਸਰਕਾਰਾਂ ਸ਼ਾਇਦ ਅੱਖਾਂ ਮੁੰਦੀ ਬੈਠੀਆਂ ਅਤੇ ਹੋਰ ਕਿਸੇ ਬੜੇ ਹਾਦਸੇ ਦਾ ਇੰਤਜ਼ਾਰ ਕਰ ਰਹੀਆਂ। ਆਹ ਤੁਸੀਂ ਦੇਖ ਸਕਦੇ ਆ, ਹਾਦਸੇ 'ਚ ਸ਼ਿਕਾਰ ਹੋਈ ਇੱਕ ਜਿਹੜੀ ਮਹਿਲਾ ਜ਼ਖਮੀ ਹੋਈ ਆ ਅਤੇ ਲੋਕਾਂ ਨੇ ਇਸ ਟੈਂਪੂ ਨੂੰ ਚੁੱਕਿਆ। ਬੇਨਤੀ ਹੈ ਕਿ ਸੜਕ ਨੂੰ ਜਲਦੀ ਤੋਂ ਜਲਦੀ ਠੀਕ ਕਰਵਾਇਆ।